ਹਾਂਜੀ, ਆਪਾਂ Lekh ਵੀਡੀਓ ਬਾਰੇ ਗੱਲ ਕਰਦੇ ਹਾਂ। ਸੰਦੀਪ ਦਾ ਇਹ ਗਲਤ ਕਦਮ ਚੁੱਕਣ ਕਰਕੇ ਸੰਦੀਪ ਨੂੰ ਲੱਗਦਾ ਸੀ ਕਿ ਉਹ ਪਛਤਾਏਗੀ, ਪਰ ਇਹ ਫੈਸਲਾ ਉਸਦਾ ਸਹੀ ਨਿਕਲ ਆਉਂਦਾ ਏ ਤੇ ਇਸ ਦੇ ਨਾਲ ਹੀ ਸੰਦੀਪ ਦੀ ਸਾਰੀ ਜ਼ਿੰਦਗੀ ਬਦਲ ਜਾਂਦੀ ਆ। ਸੋ ਉਹ ਕਿਹੜਾ ਫੈਸਲਾ ਕੀਤਾ ਸੰਦੀਪ ਨੇ ਤੇ ਕਿਵੇਂ ਸੰਦੀਪ ਦੀ ਜ਼ਿੰਦਗੀ ਦੇ ਵਿੱਚ ਬਦਲਾਵ ਆਇਆ, ਸੋ ਆਪਾਂ ਤੁਹਾਨੂੰ ਸਾਰੀ ਗੱਲ ਇਸ ਵੀਡੀਓ ਦੇ ਥਰੂ ਦੱਸਾਂਗੇ। ਇਸ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਜਿਵੇਂ ਹੀ ਸੰਦੀਪ ਨੂੰ ਪਤਾ ਚੱਲ ਜਾਂਦਾ ਏ ਕਿ ਉਸਦੀ ਧੀ ਗੁਰਮੇਹਰ ਦਾ ਉਸ ਦੇ ਨਾਲ ਨਹੀਂ ਭੇਜਿਆ ਜਾਣਾ, ਜਦੋਂ ਸੰਦੀਪ ਦਾ ਵਿਆਹ ਕਿਤੇ ਹੋਰ ਕਰ ਦਿੱਤਾ ਜਾਵੇਗਾ, ਸੋਨੂ ਜੀਤਾ ਨੇ ਸੋਚਿਆ ਏ ਕਿ ਗੁਰਮੇਹਰ ਨੂੰ ਆਪਣੇ ਕੋਲ ਰੱਖ ਲੈਂਦੇ ਹਾਂ। ਇਹ ਸਾਰੀ ਚਾਲ ਜੀਤਾ ਦੀ ਹੁੰਦੀ ਆ। ਉਹ ਮੁੰਡੇ ਦੀ ਭੈਣ ਨਾਲ ਗੱਲ ਕਰ ਲੈਂਦੀ ਆ। ਮੁੰਡੇ ਦੀ ਭੈਣ ਬਹੁਤ ਚਲਾਕ ਸੀ। ਉਹ ਪਹਿਲਾਂ ਹੀ ਜੀਤਾ ਨੂੰ ਸਾਰਾ ਕੁਝ ਸਮਝਾ ਦਿੰਦੀ ਆ ਤੇ ਕਹਿੰਦੀ ਆ ਕਿ ਤੂੰ ਗੁਰਮੇਹਰ ਨੂੰ, ਜਾਣੀ ਕਿ ਸੰਦੀਪ ਦੀ ਧੀ ਨੂੰ ਆਪਣੇ ਕੋਲ ਰੱਖ ਤੇ ਘਰ ਦਾ ਕੰਮ ਕਾਰ ਕਰਾ। ਅਜੇ ਤਾਂ ਉਹ ਬਹੁਤ ਛੋਟੀ ਆ, ਜਦੋਂ ਤੂੰ ਉਸਨੂੰ 20-25 ਸਾਲਾਂ ਬਾਅਦ ਵਿਆਹੇਂਗੀ ਤਾਂ ਤੈਨੂੰ ਇੰਨਾ ਖਰਚਾ ਵੀ ਨਹੀਂ ਲਾਉਣਾ ਪੈਣਾ ਤੇ ਤੂੰ ਇਸਦਾ ਕੋਈ ਚੁੰਨੀ ਚੜਾਵਾ ਕਰਕੇ ਵਿਆਹ ਕਰ ਦਈਂ ਤੇ ਤੇਰੀ ਕਿੰਨਾ ਚਿਰ ਕੰਮ ਕਾਰ ਦਾ ਸਰ ਜਾਏਗਾ। ਇਹ ਸਾਰੀਆਂ ਗੱਲਾਂ ਜਦ ਜੀਤਾ ਸੋਨੂ ਦੇ ਨਾਲ ਕਰਦੀ ਆ ਤੇ ਉੱਥੇ ਉਸਦਾ ਮੁੰਡਾ ਸ਼ੈਰੀ ਸਾਰੀਆਂ ਗੱਲਾਂ ਸੁਣ ਲੈਂਦਾ ਏ ਤੇ ਉਹ ਉੱਦਾਂ ਹੀ ਗੁਰਮੇਹਰ ਨਾਲ ਟਰੀਟ ਕਰਨ ਲੱਗ ਪੈਂਦਾ ਏ। ਸੰਦੀਪ ਨੂੰ ਇਹ ਗੱਲ ਵਧੀਆ ਨਹੀਂ ਲੱਗਦੀ, ਇਸ ਕਰਕੇ ਉਹ ਕਹਿੰਦੀ ਹੈ ਕਿ ਤੂੰ ਇੱਦਾਂ ਕਿਉਂ ਕਹਿ ਰਿਹਾ ਮੇਰੀ ਧੀ ਗੁਰਮੇਹਰ ਨੂੰ? ਜਦੋਂ ਉਸਨੂੰ ਪਤਾ ਲੱਗਦਾ ਹੈ ਕਿ ਇਸ ਵਿੱਚ ਜੀਤਾ ਦੀ ਕਿੰਨੀ ਵੱਡੀ ਚਾਲ ਏ, ਸੰਦੀਪ ਤਾਂ ਉਸੇ ਵੇਲੇ ਫੈਸਲਾ ਲੈ ਲੈਂਦੀ ਆ ਕਿ ਮੈਂ ਹੁਣ ਇਸ ਘਰ ਵਿੱਚ ਨਹੀਂ ਰਹਿਣਾ। ਜੇਕਰ ਮੈਂ ਇੱਥੇ ਰਹੀ ਤਾਂ ਮੇਰਾ ਜ਼ਬਰਦਸਤੀ ਉੱਥੇ ਵਿਆਹ ਕਰ ਦਿੱਤਾ ਜਾਏਗਾ ਤੇ ਮੇਰੀ ਧੀ ਮੇਰੇ ਬਿਨਾਂ ਕਿਵੇਂ ਰਹੇਗੀ? ਇਸ ਕਰਕੇ ਸੰਦੀਪ ਇੱਕ ਵੱਡਾ ਫੈਸਲਾ ਲੈਂਦੀ ਆ। ਉਹ ਗੁਰਮੇਹਰ ਨੂੰ ਲੈ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੀ ਆ, ਪਰ ਉਹ ਨਾਕਾਮਯਾਬ ਹੋ ਜਾਂਦੀ ਆ। ਅੰਤ ਉਹ ਭੱਜਣ ਵਿੱਚ ਕਾਮਯਾਬ ਹੋ ਹੀ ਜਾਂਦੀ ਆ, ਜਦ ਦੋ ਤਿੰਨ ਵਾਰ ਉਹ ਟਰਾਈ ਕਰਦੀ ਆ, ਕਿਉਂਕਿ ਜਦ ਉਹ ਪਹਿਲੀ ਵਾਰ ਭੱਜਣ ਦੀ ਕੋਸ਼ਿਸ਼ ਕਰਦੀ ਸੀ ਤਾਂ ਉਸਨੂੰ ਸ਼ੈਰੀ ਦੇਖ ਲੈਂਦਾ ਏ ਤੇ ਆਪਣੀ ਮੰਮੀ ਨੂੰ ਦੱਸ ਦਿੰਦਾ ਏ। ਉਸ ਟਾਈਮ ਉਸਦੀ ਮੰਮੀ ਨੂੰ ਸਮਝ ਨਹੀਂ ਆਉਂਦੀ, ਕਿਉਂਕਿ ਉਹਨਾਂ ਦੇ ਘਰ ਗੈਸਟ ਆ ਜਾਂਦੇ ਆ। ਸੰਦੀਪ ਨੂੰ ਫਿਰ ਤੋਂ ਮੌਕਾ ਮਿਲਦਾ ਏ ਤੇ ਸੰਦੀਪ ਹੌਲੀ ਜਿਹੀ ਆਪਣੀ ਧੀ ਗੁਰਮੇਹਰ ਨੂੰ ਚੁੱਕ ਕੇ ਉੱਥੋਂ ਚਲੀ ਜਾਂਦੀ ਆ। ਤੇ ਜਦ ਸੰਦੀਪ ਘਰ ਛੱਡਦੀ ਆ, ਉਸਨੂੰ ਨਹੀਂ ਪਤਾ ਹੁੰਦਾ ਕਿ ਉਸਦਾ ਥਾਂ ਟਿਕਾਣਾ ਕੀ ਆ, ਪਰ ਉਸਨੂੰ ਇਹ ਨਹੀਂ ਪਤਾ ਸੀ ਕਿ ਉਹ ਕੰਵਲ ਹੋਣਾਂ ਦੇ ਘਰ ਪਹੁੰਚ ਜਾਏਗੀ, ਕਿਉਂਕਿ ਇਤਫਾਕ ਨਾਲ ਕੰਵਲ ਆਪਣੀ ਮੰਮੀ ਨੂੰ ਹੋਸਪਿਟਲ ਲੈ ਕੇ ਆਇਆ ਹੁੰਦਾ ਏ ਤੇ ਉਹ ਉਸ ਹੋਸਪਿਟਲ ਦੇ ਵਿੱਚੋਂ ਬਾਹਰ ਨਿਕਲ ਰਿਹਾ ਹੁੰਦਾ ਏ। ਉੱਧਰ ਸੰਦੀਪ ਬਾਹਰ ਬੈਠੀ ਹੁੰਦੀ ਆ ਤੇ ਉਸਨੂੰ ਵੇਖ ਕੇ ਉਹ ਸਮਝ ਜਾਂਦੇ ਆ ਕਿ ਇਹ ਤਾਂ ਉਹੀ ਆ ਜਿਸ ਨੂੰ ਅਸੀਂ ਇੱਕ ਦਿਨ ਰਾਤ ਘਰ ਛੱਡ ਕੇ ਆਏ ਸੀ। ਤੇ ਉਹ ਉਸਨੂੰ ਗੱਲਾਂ ਬਾਤਾਂ ਕਰਦੇ ਤੇ ਉਸ ਤੋਂ ਬਾਰੇ ਪੁੱਛਦੇ ਆ। ਸੰਦੀਪ ਪਹਿਲਾਂ ਤਾਂ ਕੁਝ ਦੱਸਦੀ ਨਹੀਂ, ਪਰ ਫਿਰ ਉਹ ਸੋਚਦੀ ਆ ਕਿ ਮੈਂ ਕਿਸੇ ਤੋਂ ਕਿਉਂ ਕੁਝ ਲੁਕਾਵਾਂ, ਹੋ ਸਕਦਾ ਕੋਈ ਮੇਰੀ ਮਦਦ ਹੀ ਕਰ ਦੇਵੇ। ਇਸ ਕਰਕੇ ਉਹ ਆਪਣਾ ਸਾਰਾ ਕੁਝ ਕੰਵਲ ਤੇ ਉਸਦੀ ਮੰਮੀ ਨੂੰ ਦੱਸ ਦਿੰਦੀ ਆ ਤੇ ਉੱਥੇ ਹੀ ਸੰਦੀਪ ਦੀ ਜ਼ਿੰਦਗੀ ਵਿੱਚ ਆਉਂਦਾ ਏ ਬਦਲਾਅ, ਜਦ ਉਹ ਕੰਵਲ ਤੇ ਉਸਦੀ ਮੰਮੀ ਨਾਲ ਉਹਨਾਂ ਦੇ ਘਰ ਜਾਂਦੀ ਆ, ਕਿਉਂਕਿ ਉਹ ਉਸਨੂੰ ਆਪਣੇ ਘਰ ਲੈ ਜਾਂਦੇ ਆ ਤੇ ਸੰਦੀਪ ਦੀ ਜ਼ਿੰਦਗੀ ਬਦਲ ਜਾਂਦੀ ਆ, ਕਿਉਂਕਿ ਸੰਦੀਪ ਦਾ ਕੰਵਲ ਨਾਲ ਵਿਆਹ ਹੋਣਾ ਹੀ ਹੁੰਦਾ ਏ ਤੇ ਉਹਨਾਂ ਨੇ ਆਪਸ ਵਿੱਚ ਮਿਲਣਾ ਸੀ ਕਿਸੇ ਨਾ ਕਿਸੇ ਤਰੀਕੇ ਨਾਲ। ਸੰਦੀਪ ਕੰਵਲ ਕੇ ਘਰ ਰਹਿਣ ਲੱਗ ਜਾਂਦੀ ਆ ਤੇ ਉਹਨਾਂ ਨੂੰ ਕਹਿੰਦੀ ਆ ਕਿ ਮੈਂ ਕੋਈ ਨਾ ਕੋਈ ਕੰਮ ਕਾਰ ਲੱਭ ਲਵਾਂਗੀ ਤੇ ਮੈਂ ਇੱਥੋਂ ਚਲੀ ਜਾਵਾਂਗੀ। ਪਰ ਕੰਵਲ ਤੇ ਉਸਦੀ ਮੰਮੀ ਕਹਿੰਦੇ ਆ ਕਿ ਤੈਨੂੰ ਕੋਈ ਵੀ ਲੋੜ ਨਹੀਂ ਕਿਤੇ ਜਾਣ ਦੀ, ਕੋਈ ਗੱਲ ਨਹੀਂ, ਅਸੀਂ ਤੇਰੀ ਮਦਦ ਕਰ ਦੇਵਾਂਗੇ, ਤੂੰ ਇੱਥੇ ਹੀ ਰਹੀ ਜਾ। ਸੋ ਉੱਥੋਂ ਹੀ ਕੰਵਲ ਭਾਜੀ ਨਾਲ ਹੁੰਦਾ ਏ ਮਿਲਾਪ ਤੇ ਫਿਰ ਇਹਨਾਂ ਦਾ ਵਿਆਹ ਦਾ ਬਣਦਾ ਏ ਪਲਾਨ ਹੌਲੀ ਹੌਲੀ। ਸੋ ਇਹ ਆਪਾਂ ਦੇਖਾਂਗੇ ਆਉਣ ਵਾਲੀਆਂ ਵੀਡੀਓ ਵਿੱਚ। ਤੁਹਾਨੂੰ ਇਹ ਵੀਡੀਓ ਸਟੋਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।